ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਉਮੀਦ ਹੈ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਤੇ ਇਸ ਵੀਡੀਓ 'ਚ ਕਿਸਾਨ ਵੀਰੋ ਜਿਹੜੀ ਗੱਲਬਾਤ ਕਰਨੀ ਆਪਾਂ ਬਾਸਮਤੀ ਦੀਆਂ ਚਾਰ ਕਿਸਮਾਂ, ਜਿਹੜੀਆਂ ਕੁਆਲਿਟੀ ਵਾਈਜ਼ ਝਾੜ ਵੀ ਬੜਾ ਵਧੀਆ ਅਤੇ ਖਾਸ ਗੱਲ ਕਿਉਂਕਿ ਬਾਸਮਤੀ ਦੇ ਵਿੱਚ ਖਾਸ ਤੌਰ 'ਤੇ ਜਿਵੇਂ ਗਿਆਰਾਂ ਇੱਕੀ ਜਾਂ ਪੰਦਰਾਂ ਸੌ ਨੌ ਕਿਸਮਾਂ ਵਧੀਆ ਸੀ, ਪਰ ਉਹਨਾਂ ਦੇ ਵਿੱਚ ਝੁਲਸ ਰੋਗ ਦੀ ਸਮੱਸਿਆ, ਘੰਡੀ ਰੋਗ ਦੀ ਸਮੱਸਿਆ ਕਾਫੀ ਆਉਂਦੀ ਆ ਅਤੇ ਇਹਦਾ ਬੜਾ ਖਿਆਲ ਰੱਖਣਾ ਪੈਂਦਾ ਆਪਾਂ ਨੂੰ, ਜ਼ਰੂਰਤ ਅਨੁਸਾਰ ਸਮੇਂ ਸਿਰ ਜਿਹੜੀ ਸਪਰੇਅ ਵਗੈਰਾ ਕਰਨੀ ਪੈਂਦੀ ਆ। ਅਤੇ ਝੁਲਸ ਰੋਗ ਆ ਜਿਹੜੀ, ਉਹਦੀ ਜੇ ਸਮੱਸਿਆ ਆਵੇ ਤਾਂ ਫਿਰ ਝਾੜ 'ਤੇ ਅਸਰ ਪੈਂਦਾ, ਉਹਦਾ ਕੰਟਰੋਲ ਵੀ ਮੁਸ਼ਕਲ ਆ। ਤਾਂ ਜਿਹੜੀਆਂ ਚਾਰ ਕਿਸਮਾਂ ਜਿਨ੍ਹਾਂ ਬਾਰੇ ਮੈਂ ਗੱਲਬਾਤ ਕਰੂੰਗਾ, ਉਹਨਾਂ ਦੇ ਵਿੱਚ ਪੰਜਾਬ ਬਾਸਮਤੀ ਪੰਜ ਕਿਸਮ ਆ ਜਿਹੜੀ ਬਹੁਤ ਵਧੀਆ ਝਾੜ ਵਾਲੀ, ਬਹੁਤ ਵਧੀਆ ਕੁਆਲਿਟੀ ਇਹਦੀ, ਲੰਬੇ ਚੌਲ ਆ। ਇਹ ਜਿਹੜੀ ਇੱਕ ਸੌ ਬਾਰਾਂ ਸੈਂਟੀਮੀਟਰ ਇਹਦਾ ਕੱਦ ਹੈ, ਇੱਕ ਸੌ ਸੱਤ ਕੁ ਦਿਨਾਂ 'ਚ ਪੱਕ ਜਾਂਦੀ ਹੈ। ਝੁਲਸ ਰੋਗ ਦਾ ਪੂਰੀ ਤਰ੍ਹਾਂ ਜਿੰਨੀਆਂ ਵੀ ਦਸ ਦੀਆਂ ਦਸ ਜਿਹੜੀਆਂ ਜੀਵਾਣੂਆਂ ਦੀਆਂ ਕਿਸਮਾਂ ਪੰਜਾਬ 'ਚ ਪਾਈਆਂ ਜਾਂਦੀਆਂ ਝੁਲਸ ਰੋਗ ਦੀਆਂ, ਉਹਨਾਂ ਦੇ ਟਾਕਰਾ ਕਰਨ ਦੇ ਸਮਰੱਥ ਇਹ ਹੈਗੀ ਆ। ਇੱਦੋਂ ਅਗਲੀ ਕਿਸਮ ਜਿਹੜੀ ਪੰਜਾਬ ਬਾਸਮਤੀ ਸੱਤ, ਇੱਕ ਸੌ ਇੱਕ ਦਿਨਾਂ 'ਚ ਪੱਕ ਜਾਂਦੀ ਹੈ। ਪੱਕਣ ਦਾ ਸਮਾਂ ਵੀ ਇਹਦਾ ਘੱਟ ਹੈ, ਬਹੁਤ ਘੱਟ ਸਮੇਂ ਦੇ ਵਿੱਚ ਪੱਕ ਜਾਂਦੀ। ਇੱਕ ਸੌ ਗਿਆਰਾਂ ਸੈਂਟੀਮੀਟਰ ਇਹਦਾ ਕੱਦ ਆ ਅਤੇ ਝਾੜ ਵੀ ਬੜਾ ਵਧੀਆ, ਅਤੇ ਇਹ ਵੀ ਝੁਲਸ ਰੋਗ ਦਾ ਜਿਹੜਾ ਟਾਕਰਾ ਕਰਨ ਦੇ ਪੂਰੀ ਤਰ੍ਹਾਂ ਸਮਰੱਥ ਹੈ। ਇੱਦੋਂ ਅੱਗੇ ਜਿਹੜੀ ਕਿਸਮ ਹੈ ਪੂਸਾ ਬਾਸਮਤੀ ਸਤਾਰਾਂ ਅਠਾਰਾਂ, ਜਿਹੜੀ ਕਿ ਪੂਸਾ ਬਾਸਮਤੀ ਗਿਆਰਾਂ ਇੱਕੀ ਨੂੰ ਪੁੱਠ ਚਾੜ੍ਹ ਕੇ ਬਣਾਈ ਗਈ, ਉਹਦੀ ਸੋਧ ਆਪਾਂ ਕਹਿ ਲਈਏ। ਇੱਕ ਜਿਹੜੀ ਹੈਗੀ ਆ ਪੂਸਾ ਬਾਸਮਤੀ ਅਠਾਰਾਂ ਪਚਾਸੀ, ਇਹ ਵੀ ਗਿਆਰਾਂ ਇੱਕੀ ਦੀ ਸੋਧ ਆ। ਜਿਹੜੀ ਪੂਸਾ ਬਾਸਮਤੀ ਸਤਾਰਾਂ ਅਠਾਰਾਂ, ਇਹ ਵੀ ਗਿਆਰਾਂ ਇੱਕੀ ਨੂੰ ਪੁੱਠ ਚਾੜ੍ਹ ਕੇ ਜਿਹੜੀ ਬਣਾਈ ਗਈ ਆ, ਇਹ ਵੀ ਇੱਕ ਸੌ ਚੌਦਾਂ ਦਿਨ 'ਚ ਪੱਕ ਜਾਂਦੀ ਹੈ। ਇੱਕ ਸੌ ਇੱਕੀ ਸੈਂਟੀਮੀਟਰ ਕੱਦ ਆ, ਕੱਦ ਇਹਦਾ ਥੋੜ੍ਹਾ ਜਿਹਾ ਜ਼ਿਆਦਾ, ਪਰ ਝਾੜ ਵੀ ਬਹੁਤ ਵਧੀਆ ਅਤੇ ਚੌਲ ਦੀ ਕੁਆਲਿਟੀ ਵੀ ਵਧੀਆ, ਰੇਟ ਵੀ ਜਿਹੜਾ ਹੈਗਾ ਇਹਨਾਂ ਕਿਸਮਾਂ ਦਾ ਵਧੀਆ ਮਿਲ ਜਾਂਦਾ। ਬਾਕੀ ਤੁਸੀਂ ਥੱਲੇ ਕਮੈਂਟ ਕਰਕੇ ਜ਼ਰੂਰ ਆਪਦੇ ਜਿਹੜਾ ਫੀਡਬੈਕ ਦੱਸਿਆ ਜੇ ਕਿ ਕਿਹੜੀ ਕਿਸਮ ਤੁਸੀਂ ਪਿਛਲੀ ਵਾਰ ਜਿਹੜੀ ਲਾਈ ਸੀਗੀ ਬਾਸਮਤੀ ਦੀ। ਅਤੇ ਇੱਕ ਲੇਟੈਸਟ ਵੈਰਾਈਟੀ ਜਿਹੜੀ ਚੌਥੀ ਹੈ ਪੂਸਾ ਬਾਸਮਤੀ ਅਠਾਰਾਂ ਸੰਤਾਲੀ, ਇਹਦਾ ਝਾੜ ਦਾ ਪੋਟੈਂਸ਼ੀਅਲ ਵੀ ਬਹੁਤ ਹੈ। ਇਹਦੇ ਵਿੱਚ ਝੁਲਸ ਰੋਗ ਦੇ ਦਸ ਦੇ ਦਸ ਜੀਵਾਣੂ ਜਿਹੜੇ ਪੰਜਾਬ 'ਚ ਪਾਏ ਜਾਂਦੇ, ਉਹਨਾਂ ਦਾ ਟਾਕਰਾ ਕਰਨ ਦੇ ਸਮਰੱਥ ਹੈ ਇਹ ਕਿਸਮ। ਬਹੁਤ ਘੱਟ ਸਮਾਂ, ਨੜਿਨਵੇਂ ਦਿਨਾਂ ਦੇ ਵਿੱਚ ਇਹ ਪਨੀਰੀ ਲਾਉਣ ਉਪਰੰਤ ਪੱਕ ਜਾਂਦੀ ਹੈ। ਇੱਕ ਸੌ ਅੱਠ ਸੈਂਟੀਮੀਟਰ ਇਹਦਾ ਕੱਦ ਹੈ ਅਤੇ ਇਹਦਾ ਜਿਹੜਾ ਝਾੜ ਹੈ ਉਹ ਜਿਹੜੀਆਂ ਪੂਰੀਆਂ ਟੋਪ ਦੀਆਂ ਕਿਸਮਾਂ ਬਾਸਮਤੀ ਦੀਆਂ ਆਉਂਦੀਆਂ ਉਹਨਾਂ ਦੇ ਵਿੱਚ ਆ ਜਾਂਦਾ, ਅਤੇ ਇਹ ਘੰਡੀ ਰੋਗ ਦਾ ਟਾਕਰਾ ਕਰਨ ਦੇ ਵੀ ਦਰਮਿਆਨੀ ਸਮਰੱਥਾ ਜਿਹੜੀ ਇਹ ਕਿਸਮ ਆ ਇਹ ਰੱਖਦੀ ਹੈ। ਤਾਂ ਇਹ ਚਾਰ ਕਿਸਮਾਂ ਨੇ ਜਿਹੜੀਆਂ ਝੁਲਸ ਰੋਗ ਬਾਰੇ ਮੈਂ ਤੁਹਾਨੂੰ ਦੱਸਿਆ ਕਿ ਝੁਲਸ ਰੋਗ ਦਾ ਟਾਕਰਾ ਕਰਨ ਦੇ ਸਮਰੱਥ ਹੈ। ਇਹ ਤੋਂ ਅੱਗੇ ਜਿਹੜੀਆਂ ਕਿਸਮਾਂ 'ਚ ਕੋਈ ਸਮੱਸਿਆਵਾਂ ਆਉਂਦੀਆਂ ਨੇ, ਜਿਹੜੀ ਮੈਂ ਵੱਖ-ਵੱਖ ਵੀਡੀਓ ਪਾ ਕੇ ਤੁਹਾਡੇ ਨਾਲ ਜਿਹੜੀਆਂ ਜਾਣਕਾਰੀਆਂ ਸਾਂਝੀਆਂ ਕਰਨ ਦੀ ਕੋਸ਼ਿਸ਼ ਕਰੂੰਗਾ, ਤਾਂ ਕਿ ਉਹਦੇ ਅਨੁਸਾਰ ਤੁਸੀਂ ਆਪਦੀ ਵੈਰਾਈਟੀ ਦੀ ਸਿਲੈਕਸ਼ਨ ਕਰ ਸਕੋ ਕਿ ਕਿਹੜੀ ਵੈਰਾਈਟੀ ਤੁਸੀਂ ਬਾਸਮਤੀ ਦੀ ਲਾਉਣੀ। ਬਾਸਮਤੀ ਦੇ ਵਿੱਚ ਆਪਾਂ ਨੂੰ ਇਹ ਫਾਇਦਾ ਜ਼ਰੂਰ ਹੁੰਦਾ ਕਿ ਆਪਾਂ ਜੁਲਾਈ ਦੇ ਵਿੱਚ ਇਹਨਾਂ ਦੀ ਟਰਾਂਸਪਲਾਂਟਿੰਗ ਕਰਨੀ ਹੁੰਦੀ ਵਰਾਇਟੀ ਵਾਈਜ਼। ਕੁਝ ਜਿਹੜੀਆਂ ਹੈਗੀਆਂ ਜੁਲਾਈ ਦੇ ਪੈਂਦ ਪਹਿਲੇ ਪੰਦਰਵਾੜੇ ਲੱਗ ਜਾਂਦੀਆਂ ਨੇ, ਕੁਝ ਕਿਸਮਾਂ ਜਿਹੜੀਆਂ ਜੁਲਾਈ ਦੇ ਦੂਜੇ ਪੰਦਰਵਾੜੇ ਵੀ ਆਪਾਂ ਲਾ ਸਕਦੇ ਹਾਂ। ਅਤੇ ਇਹਨਾਂ ਦੇ ਵਿੱਚ ਖਾਦ ਖੁਰਾਕ ਵੀ ਜਿਹੜੀ ਝੋਨੇ ਨਾਲੋਂ ਆਪਾਂ ਨੂੰ ਘੱਟ ਵਰਤੋਂ ਕਰਨੀ ਪੈਂਦੀ ਆ, ਪਾਣੀ ਦੀ ਬਚਤ ਵੀ ਹੁੰਦੀ ਹੈ, ਰੇਟ ਵੀ ਆਪਾਂ ਨੂੰ ਚੰਗਾ ਮਿਲ ਜਾਂਦਾ। ਆਮ ਤੌਰ 'ਤੇ ਮੈਂ ਤੁਹਾਡੇ ਨਾਲ ਜਿਹੜੀ ਜਾਣਕਾਰੀ ਸਾਂਝੀ ਕਰਦਾ ਹੁੰਦਾ, ਗੱਲਬਾਤ ਆਪਾਂ ਕਰਦੇ ਹੁੰਦੇ ਜਦੋਂ ਕਿ ਬਾਸਮਤੀ ਜੇ ਆਪਾਂ ਲਾ ਲੈਂਦੇ ਹਾਂ ਨਾ, ਜੇ ਉਹਦਾ ਰੇਟ ਥੋੜ੍ਹਾ ਘੱਟ ਵੀ ਰਹਿੰਦਾ ਤਾਂ ਉਹ ਝੋਨੇ ਤੋਂ ਥੱਲੇ ਨਹੀਂ ਜਾਂਦੀ, ਜੇ ਆਪਾਂ ਉਹਦੀ ਦੇਖਭਾਲ ਚੰਗੀ ਤਰ੍ਹਾਂ ਕੀਤੀ ਹੈ ਅਤੇ ਝਾੜ ਉਹਦਾ ਚੰਗਾ ਲਿਆ ਹੋਇਆ। ਜੇ ਉਹਦਾ ਝਾੜ ਡਾਊਨ ਲੱਗਦਾ, ਜੇ ਝਾੜ ਘੱਟਦਾ ਹੈ ਬਾਸਮਤੀ ਦਾ, ਫਿਰ ਉਹਦੇ ਵਿੱਚ ਨੁਕਸਾਨ ਹੁੰਦਾ। ਜੇ ਝਾੜ ਆਪਾਂ ਚੰਗਾ ਲੈ ਲਈਏ ਬਾਸਮਤੀ ਤੋਂ, ਤਾਂ ਉਹ ਕਿਸੇ ਵੀ ਤਰੀਕੇ ਜਿਹੜੀ ਹੈਗੀ ਆ ਉਹ ਆਪਾਂ ਨੂੰ ਝੋਨੇ ਨਾਲੋਂ ਘਾਟਾ ਨਹੀਂ ਦੇਊਗੀ। ਅਤੇ ਤੁਸੀਂ ਝੋਨੇ ਦੀ ਤਰ੍ਹਾਂ ਬਾਸਮਤੀ ਦੀ ਵੀ ਸਿੱਧੀ ਬਿਜਾਈ ਕਰ ਸਕਦੇ ਆ। ਇਹਦੇ ਬਾਰੇ ਮੈਂ ਵੱਖ ਵੱਖ ਜਾਣਕਾਰੀ ਸਾਂਝੀ ਕਰੂੰਗਾ। ਸਮੇਂ ਸਮੇਂ 'ਤੇ ਜਿਹੜੀਆਂ ਆਪਾਂ ਖਾਦਾਂ ਪਾਉਣੀਆਂ ਨੇ ਜਾਂ ਕੋਈ ਜ਼ਰੂਰਤ ਅਨੁਸਾਰ ਸਪਰੇਆਂ ਕਰਨੀਆਂ, ਜਾਣਕਾਰੀ ਸਾਂਝੀ ਕਰਦੇ ਰਹਾਂਗੇ। ਬਹੁਤ ਬਹੁਤ ਧੰਨਵਾਦ।